ਅੱਜ ਮੇਰੀ ਲੁਧਿਆਣਾ ਫੇਰੀ ਦੇ ਅੰਦਰ ਲੁਧਿਆਣਾ ਦੇ ਸਭ ਕਾਰਜਕਰਤਾਵਾਂ ਦਾ ਔਰ ਬੀਜੇਪੀ ਨਾਲ ਪਿਆਰ ਕਰਨ ਵਾਲੀਆਂ ਅਲੱਗ-ਅਲੱਗ ਐਸੋਸੀਏਸ਼ਨ ਔਰ ਆਪਣੀਆਂ ਭੈਣਾਂ ਜਿਹੜੀਆਂ ਇਸ ਕਾਰਜਕ੍ਰਮ 'ਚ ਸ਼ਾਮਿਲ ਹੋਈਆਂ, ਮੈਂ ਹਿਰਦੇ ਤੋਂ ਉਹਨਾਂ ਦਾ ਸਭ ਦਾ ਧੰਨਵਾਦ ਕਰਦਾ। ਔਰ ਇਸ ਵੇਲੇ ਨਵੀਂ ਨਿਯੁਕਤੀ ਤੋਂ ਬਾਅਦ ਮੇਰੀ ਪੰਜਾਬ ਦਾ ਹਰ ਜ਼ਿਲ੍ਹਿਆਂ ਦਾ ਟੂਰ ਚੱਲ ਰਿਹਾ, ਉਹਦੇ ਤਹਿਤ ਹੀ ਅੱਜ ਮੇਰਾ ਇੱਥੇ ਆਣਾ ਹੋਇਆ। ਮੈਨੂੰ ਐਸਾ ਲੱਗਦਾ ਹੈ ਮੇਰੀ ਪਾਰਟੀ ਨੇ, ਦੇਸ਼ ਦੇ ਪ੍ਰਧਾਨ ਮੰਤਰੀ ਜੀ ਨੇ, ਪਾਰਟੀ ਦੇ ਅਧਿਅਕਸ਼ ਔਰ ਐਚਐਮ ਸਾਹਿਬ ਨੇ ਜਿਹੜਾ ਵਿਸ਼ਵਾਸ ਮੇਰੇ ਤੇ ਰੱਖਿਆ ਹੈ, ਉਹਨੂੰ ਪੂਰਾ ਕਰਨ ਲਈ ਮੈਂ ਦਿਨ ਰਾਤ ਆਪਣੇ ਕਾਰਜਕਰਤਾਵਾਂ ਨੂੰ ਨਾਲ ਲੈ ਕੇ ਪੰਜਾਬ ਦੀ ਬਿਹਤਰੀ ਲਈ ਕੰਮ ਜਿਹੜਾ ਕਰਾਂਗਾ, ਕਿਉਂਕਿ ਸਮੇਂ ਪੰਜਾਬ ਦੇ ਅੰਦਰ ਜੋ ਵਰਤਮਾਨ ਸਰਕਾਰ ਹੈ, ਇਹਨੇ ਪੰਜਾਬ ਦਾ ਬਹੁਤ ਹੀ ਬੁਰਾ ਹਾਲ ਕੀਤਾ ਹੋਇਆ। ਜਿਨ੍ਹਾਂ ਮੁੱਦਿਆਂ ਨੂੰ ਲੈ ਕੇ ਇਹ ਸਰਕਾਰ ਆਈ ਸੀ, ਇਹ ਉਹਦੇ ਦੂਰ ਦੂਰ ਵੀ ਨਹੀਂ ਦਿਖਦੀ। ਇਹਨਾਂ ਨੇ ਆਪਣੀ ਕੋਈ ਕਮਿਟਮੈਂਟ, ਕੋਈ ਵਾਅਦਾ ਪੂਰਾ ਨਹੀਂ ਕੀਤਾ, ਸਵਾਏ ਵਿਗਿਆਪਨ, ਸਵਾਏ ਮਸਕਰੇਪਨ ਦੇ ਇਸ ਸਰਕਾਰ ਨੂੰ ਕੋਈ ਹੋਰ ਕੰਮ ਨਹੀਂ ਹੈ। ਔਰ ਅੱਜ ਪੰਜਾਬ ਦੋਰਾਹੇ ਤੇ ਖੜਾ ਹੈ। ਪੰਜਾਬ ਬੀਜੇਪੀ ਨੂੰ ਆਸ ਦੇ ਰੂਪ 'ਚ ਦੇਖਦਾ ਹੈ। ਇਹਦੇ ਲਈ ਕਾਰਜਕਰਤਾ ਔਰ ਮੇਰੀ ਜ਼ਿੰਮੇਵਾਰੀ ਹੈ ਕਿ ਅਸੀਂ ਉਹਨਾਂ ਦੀਆਂ ਆਸਾਂ ਨੂੰ ਪੂਰਾ ਕਰਨ ਦੇ ਲਈ ਦਿਨ ਰਾਤ ਇੱਕ ਕਰੀਏ। ਕਿਸੇ ਵੀ ਰਾਜ ਦੇ ਅੰਦਰ ਕਾਨੂੰਨ ਵਿਵਸਥਾ ਠੀਕ ਹੋਏ, ਇਹ ਉਹਦੀ ਮੁੱਢਲੀ ਜ਼ਰੂਰਤ ਰਹਿੰਦੀ ਹੈ, ਲੇਕਿਨ ਅੱਜ ਪੰਜਾਬ ਦੇ ਅੰਦਰ ਰੰਗਦਾਰੀ, ਫਿਰੌਤੀ, ਕਤਲ, ਹੱਤਿਆਵਾਂ ਦਾ ਦੌਰ ਚੱਲ ਰਿਹਾ ਔਰ ਪੰਜਾਬ ਇੱਕ ਐਸੇ ਮੋੜ ਤੇ ਖੜਾ ਹੈ ਜਿੱਥੇ ਹਰ ਆਦਮੀ ਡਰਿਆ ਸਹਿਮਿਆ। ਇਹ ਨਹੀਂ ਕਿ ਇੰਡਸਟਰੀ ਵਾਲੇ ਸਹਿਮੇ ਨੇ, ਮਜ਼ਦੂਰ ਵੀ ਸਹਿਮਿਆ ਹੋਇਆ। ਹਰ ਪੰਜਾਬੀ ਨੂੰ ਲੱਗਦਾ, ਹਰ ਭੈਣ ਨੂੰ ਲੱਗਦਾ ਕਿ ਕਿਆ ਮੈਂ ਰਾਤ ਨੂੰ ਘਰੋਂ ਬਾਹਰ ਨਿਕਲ ਸਕਦੀ ਹਾਂ? ਮੈਂ ਤੁਹਾਨੂੰ ਇੱਕ ਇਨਸੀਡੈਂਟ ਸੁਣਾਇਆ, ਤੁਸੀਂ ਵੀ, ਸੋਸ਼ਲ ਮੀਡੀਆ ਦਾ ਜ਼ਮਾਨਾ ਹੈ, ਕੋਈ ਭੈਣ ਘਰੋਂ ਨਿਕਲਦੀ ਹੈ, ਉਹਦੀ ਚੈਨ ਖੋਹ ਕੇ ਲੈ ਜਾਂਦੇ ਨੇ ਔਰ ਸਰਕਾਰ ਜਿਹੜੀ ਹੈ ਮੁਜਰਮਾਂ ਨੂੰ ਫ- ਫੜਨ ਦੀ ਜਗ੍ਹਾ ਲਾਰਾ ਲੱਪਾ ਲਾਉਂਦੀ ਹੈ। ਦੂਸਰੇ ਪਾਸੇ ਪੰਜਾਬ ਦੇ ਕਿਸਾਨ ਦੇ ਨਾਲ ਇਹ ਸਰਕਾਰ ਬਹੁਤ ਵੱਡਾ ਧੋਖਾ ਕਰ ਰਹੀ ਹੈ। ਇਹਨੂੰ ਕਿਸੇ ਵੀ ਕੀਮਤ ਤੇ ਬੀਜੇਪੀ ਸਫਲ ਨਹੀਂ ਹੋਣ ਦੇਗੀ। ਅਸੀਂ ਕਿਸਾਨ ਯੂਨੀਅਨਾਂ ਦੀ ਮੀਟਿੰਗ 'ਚ ਵੀ ਇਹ ਗੱਲ ਕਹੀ ਹੈ, ਐਸਕੇਐਮ ਦੀ ਬੈਠਕ 'ਚ ਬੀਜੇਪੀ ਦੇ ਪ੍ਰਤੀਨਿਧੀਆਂ ਨੇ ਬੜਾ ਸਾਫ਼ ਸੰਦੇਸ਼ ਦਿੱਤਾ ਹੈ ਕਿ ਅਸੀਂ ਕਿਸਾਨ ਦੇ ਨਾਲ ਚਟਾਨ ਦੀ ਤਰ੍ਹਾਂ ਖੜੇ ਹਾਂ ਔਰ ਇਹ ਜਿਹੜਾ ਭੂ ਮਾਫੀਆ ਨਾਲ ਮਿਲ ਕੇ ਭੂ ਮਾਫੀਆ ਨਾਲ ਮਿਲ ਕੇ ਇਹ ਜਿਹੜੀ ਲੈਂਡ ਪੂਲਿੰਗ ਦੇ ਆੜ ਦੇ ਅੰਦਰ ਸਕੈਮ ਕਰਨਾ ਚਾਹੁੰਦੀ ਹੈ ਸਰਕਾਰ, ਉਹਨੂੰ ਕਿਸੇ ਵੀ ਕੀਮਤ ਤੇ ਹੋਣ ਨਹੀਂ ਦਿੱਤਾ ਜਾਏਗਾ। ਇਹ ਆਪਣੇ ਆਪ ਨੂੰ ਕਿਸਾਨ ਹਿਤੈਸ਼ੀ ਕਹਿੰਦੀ ਹੈ। ਇਹਦੇ ਨਾਲ ਬੀਜੇਪੀ ਦੀ ਸਰਕਾਰ, ਅਸੀਂ ਸਰਕਾਰ ਕਿਉਂ ਮੰਗ ਰਹੇ ਹਾਂ? ਹਰਿਆਣਾ ਅਗਰ ਸਤਾਰਾਂ ਫਸਲਾਂ ਤੇ ਐਮਐਸਪੀ ਦੇ ਸਕਦਾ ਹੈ, ਪੰਜਾਬ ਕਿਉਂ ਨਹੀਂ? ਇਹ ਤਾਂ ਦੇਣ ਦਾ ਵਾਅਦਾ ਕਰ ਰਹੇ ਸੀ। ਹਰਿਆਣਾ ਇਸ ਤੋਂ ਵੀ ਅੱਗੇ ਵਧਿਆ ਹੈ, ਸਬਜ਼ੀਆਂ ਤੇ ਵੀ ਦੇ ਰਿਹਾ। ਸਾਡੀ ਸਰਕਾਰ ਬਣਾਓ, ਅਸੀਂ ਕਿਸਾਨਾਂ ਨੂੰ ਹਰਿਆਣਾ ਦੀ ਤਰਜ਼ ਦੇ ਉੱਤੇ ਉਹ ਸਾਰੀਆਂ ਸੁਵਿਧਾਵਾਂ ਦੇਵਾਂਗੇ ਜਿਹੜੀਆਂ ਜਿਹਦਾ ਹੱਕਦਾਰ ਮੇਰਾ ਮੇਰੇ ਪੰਜਾਬ ਦਾ ਕਿਸਾਨ ਹੈ।
ਸ਼ਰਮਾ ਜੀ, ਤੁਸੀਂ
ਦੂਸਰੇ ਪਾਸੇ ਦਲਿਤ ਵਰਗ ਦੇ ਨਾਲ, ਦਲਿਤ ਬੇਟੀਆਂ ਦੇ ਨਾਲ ਜਿਸ ਤਰੀਕੇ ਦਾ ਵਾਤਾਵਰਣ, ਜਿਸ ਤਰੀਕੇ ਦਾ ਮਾਹੌਲ ਇਹਨਾਂ ਨੇ ਬਣਾਇਆ ਹੈ, ਉਹ ਨਿੰਦਾਯੋਗ ਹੈ। ਅੱਜ ਦਲਿਤ ਸਮਾਜ ਨੂੰ ਵੀ ਲੱਗਦਾ ਹੈ ਕਿ ਯਾਰ, ਮੇਰੇ ਘਰ ਦਾ ਚੁੱਲ੍ਹਾ ਤੇ ਮੋਦੀ ਜਲਾ ਰਿਹਾ, ਕਣਕ ਤਾਂ ਮੋਦੀ ਦੇ ਰਿਹਾ, ਮੈਨੂੰ ਇੱਜ਼ਤ ਘਰ ਤਾਂ ਮੋਦੀ ਸਾਹਿਬ ਨੇ ਦਿੱਤਾ ਹੈ, ਇਸ ਕਰਕੇ ਮੇਰੇ ਘਰ ਦਾ ਮਕਾਨ ਤਾਂ ਮੋਦੀ ਸਾਹਿਬ ਬਣਾ ਰਹੇ ਨੇ, ਤੇ ਅਸੀਂ ਮੋਦੀ ਨਾਲ ਜੁੜੀਏ। ਔਰ ਇਹ ਪੂਰੇ ਪੰਜਾਬ 'ਚ ਹੈ ਔਰ ਇਹ ਪੰਜਾਬ ਦਾ ਵੀ ਹਿੱਤ ਦੇ 'ਚ ਹੈ, ਕਿਉਂਕਿ ਪੰਜਾਬ ਬਾਰਡਰ ਸਟੇਟ ਹੈ। ਇੱਥੋਂ ਦਾ ਅਮਨ, ਇੱਥੋਂ ਦਾ ਭਾਈਚਾਰਾ ਬੀਜੇਪੀ ਲਈ ਬਹੁਤ ਜ਼ਰੂਰੀ ਹੈ ਔਰ ਉਹਦੇ ਲਈ ਬੀਜੇਪੀ ਨੇ ਕਈ ਵਾਰ ਕਈ ਪੋਲੀਟੀਕਲ ਸੈਕਰੀਫਾਈਸ ਕੀਤੇ ਨੇ, ਸੈਕਰੀਫਾਈਸ ਕੀਤੇ ਨੇ। ਬਹੁਤ ਸਾਰੇ ਲੋਕ ਕਹਿੰਦੇ ਨੇ ਤੁਹਾਡਾ ਗਠਬੰਧਨ ਸੀ, ਉਹ ਭਾਈ ਭਾਈਵਾਲੀ ਬਰਾਬਰ ਚ ਹੁੰਦੀ ਸੀ। ਅਸੀਂ ਤਾਂ ਇਸ ਕਰਕੇ ਉਸ ਵੇਲੇ ਕਿ ਆਤੰਕਵਾਦ ਤੋਂ ਦੇਸ਼ ਨਿ- ਪੰਜਾਬ ਨਿਕਲ ਰਿਹਾ ਸੀ, ਇੱਥੇ ਦਾ ਭਾਈਚਾਰਾ ਮਜ਼ਬੂਤ ਹੋਏ, ਉਸ ਵੇਲੇ ਅਸੀਂ ਕੋਈ ਪੋਲੀਟੀਕਲ ਗਠਬੰਧਨ ਨਹੀਂ ਸੀ, ਉਹ ਪਿਓਰ ਸਮਾਜਿਕ ਗਠਬੰਧਨ ਕੀਤਾ ਸੀ। ਔਰ ਮੈਂ ਇੱਕ ਗੱਲ ਹੋਰ ਕਲੀਅਰ ਕਰ ਦਿਆਂ, ਅੱਜ ਪੰਜਾਬੀ ਇਹ ਚਾਹੁੰਦਾ ਹੈ ਕਿ ਬੀਜੇਪੀ ਆਪਣੇ ਦਮ ਤੇ ਚੁਣਾਵ ਲੜੇ। ਅਸੀਂ ਬਾਈ 'ਚ ਵੀ ਚੁਣਾਵ ਲੜਿਆ, ਚੌਵੀ 'ਚ ਵੀ ਲੜਿਆ, ਸਤਾਈ ਤੇ ਵੀ ਆਪਣੇ ਦਮ ਤੇ ਚੁਣਾਵ ਲੜਿਆ।
ਤੁਸੀਂ ਇੱਕ ਸੌ ਸਤਾਰਾਂ ਸੀਟ ਤੇ ਇਕੱਲੇ ਚੋਣ ਲੜਨ ਦਾ ਐਲਾਨ ਕੀਤਾ।
ਜਾਖੜ ਸਾਹਿਬ ਦਾ ਪੂਰਾ ਬਿਆਨ ਜਰਾ ਪੜੋ। ਲੋਕਤਾਂਤਰਿਕ ਦੇਸ਼ ਹੈ, ਉਹਨਾਂ ਨੇ ਆਪਣੀਆਂ ਭਾਵਨਾਵਾਂ ਪ੍ਰਗਟ ਕੀਤੀਆਂ ਕਿ ਬੀਜੇਪੀ ਇਹ ਕਰ ਰਹੀ ਹੈ, ਨਹੀਂ ਬੋਲ ਰਹੇ ਹੋ। ਉਹਨਾਂ ਨੇ ਕਿਹਾ ਇਹ ਕਰਨਾ ਚਾਹੀਦਾ। ਭਾਵਨਾਵਾਂ ਨੇ, ਭਾਵਨਾਵਾਂ ਰੱਖਣ 'ਚ ਤੇ ਕੋਈ ਰੋਕ ਨਹੀਂ ਹੈ ਕਿਸੇ ਨੂੰ।
ਅੱਜ ਰਾਜਾ ਵੜਿੰਗ ਨੇ ਗੱਲ ਕੀਤੀ ਵੀ ਅਸ਼ਵਨੀ ਸ਼ਰਮਾ ਜੀ ਤੇ ਜਾਖੜ ਸਾਹਿਬ ਤੇ ਆਪਣੇ ਬਿਆਨ ਨਹੀਂ ਮਿਲੇ। ਅਸ਼ਵਨੀ ਸ਼ਰਮਾ ਜੀ ਕੁਝ ਵਰਕਰ ਹੋਰ ਕਹਿੰਦੇ ਆ ਤਾਂ ਜਾਖੜ ਸਾਹਿਬ ਕੁਝ ਹੋਰ ਕਹਿ ਰਹੇ ਤੇ
ਮੈਨੂੰ ਲੱਗਦਾ ਹੈ, ਮੈਨੂੰ ਮੇਰੀ ਗੱਲ ਸੁਣੋ, ਮੈਂ ਪੋਜ਼ਿਟਿਵ ਰਾਜਨੀਤੀ ਕਰਨ ਵਾਲਾ ਆਦਮੀ ਹਾਂ। ਮੈਂ ਵੜਿੰਗ ਸਾਹਿਬ ਆਪਣੀ ਕਾਂਗਰਸ ਸੰਭਾਲਣ, ਬੀਜੇਪੀ ਦਾ ਇੱਕ ਹੀ ਕਾਰਜਕਰਤਾ ਸਮੂਹਿਕਤਾ ਦੇ ਨਾਲ ਔਰ ਟੀਮ ਵਰਕ ਕੀ ਹੁੰਦਾ ਹੈ, ਇਹਦਾ ਪਾਠ ਮੈਨੂੰ ਆਲੇ ਦੁਆਲੇ ਨਹੀਂ ਸਿੱਖਣਾ। ਮੈਂ ਉਹਨਾਂ ਨੂੰ ਵੀ ਕਹੂੰਗਾ ਕਿ ਉਹਦੇ ਅੰਦਰ ਉਹਨਾਂ ਨੇ ਆਪਣੀਆਂ ਭਾਵਨਾਵਾਂ ਪ੍ਰਗਟ ਕੀਤੀਆਂ।
ਔਰ ਇਸ ਕਰਕੇ ਕੋਈ ਇੱਕ ਦੂਸਰੇ ਦੇ ਨਾਲ ਸ- ਉਹ ਨਹੀਂ ਹੈਗਾ। ਪੂਰੀ ਪਾਰਟੀ ਇਕਜੁੱਟਤਾ ਦੇ ਨਾਲ ਪੰਜਾਬ ਦੇ ਭਲੇ ਲਈ, ਪੰਜਾਬ ਦੇ ਵਿਕਾਸ ਲਈ, ਪੰਜਾਬ ਦੀ ਬਿਹਤਰੀ ਲਈ, ਪੰਜਾਬ ਦੇ ਤਰੱਕੀ ਲਈ, ਪੰਜਾਬ ਨੂੰ ਨਸ਼ਾ ਮੁਕਤ ਕਰਨ ਦੇ ਲਈ ਕਟੀਬੱਧ ਹੈ। ਇਹ ਸਰਕਾਰ ਜਿਹੜੀ ਢੰਡੋਰਾ ਪਿੱਟ ਰਹੀ ਹੈ ਨਸ਼ੇ ਦੇ ਖਿਲਾਫ ਯੁੱਧ, ਗੱਲ ਕੌੜੀ ਲੱਗਦੀ ਹੈ, ਯੁੱਧ ਕੌਣ ਚਲਾ ਰਿਹਾ? ਕੋਈ ਮੰਨੇਗਾ? ਪਹਿਲਾਂ ਆਪੇ ਜਰਾ ਨਸ਼ਾ ਛੱਡ ਲੈਣ, ਫਿਰ ਯੁੱਧ ਚਲਾਣ, ਕੋਈ ਅਸਰ ਵੀ ਹੋਏਗਾ। ਇਸ ਕਰਕੇ ਮੇਰਾ ਇਹ ਸਾਫ਼ ਕਹਿਣਾ ਹੈ, ਬੀਜੇਪੀ ਹੀ ਵਿਕਲਪ ਹੈ ਔਰ ਪੰਜਾਬੀ ਇਹਨੂੰ ਸਮਝ ਰਿਹਾ। ਮੈਂ ਬਠਿੰਡਾ ਦਿਹਾਤ ਦੇ ਏਰੀਏ ਚੋਂ ਅੱਜ ਹੋ ਕੇ ਆਇਆ। ਪੰਜਾਬ ਦੇ ਅੰਦਰ ਲੋਕੀ ਬੀਜੇਪੀ ਨਾਲ ਜੁੜਨ ਲਈ ਤਤਪਰ ਨੇ ਔਰ ਸਾਡੇ ਕੋਲੋਂ ਕੋਈ ਕਮੀ ਨਾ ਰਹਿ ਜੇ, ਇਹਦੀ ਤਿਆਰੀ ਕਰਵਾਉਣਾ, ਇਹਦੇ ਲਈ ਕਾਰਜਕਰਤਾ ਨੂੰ ਫੀਲਡ 'ਚ ਭੇਜਣਾ, ਘਰ ਘਰ ਪਹੁੰਚਾਉਣਾ, ਪਿੰਡ ਦੀ ਹਰ ਪਿੱਪਲ ਦੇ ਬੋਹੜ ਥੱਲੇ ਤੱਕ ਪਹੁੰਚਾਉਣਾ, ਉਹ ਰਿਸਪੌਂਸਿਬਿਲਟੀ ਮੈਨੂੰ ਪਾਰਟੀ ਨੇ ਦਿੱਤੀ ਹੈ ਔਰ ਉਹਦੇ ਲਈ ਮੈਂ ਆਪਣੇ ਕਾਰਜਕਰਤਾ ਨੇਤਾਵਾਂ ਨੂੰ ਨਾਲ ਲੈ ਕੇ ਦਿਨ ਰਾਤ ਇੱਕ ਕਰਾਂਗਾ।
ਠੀਕ ਹੈ ਸਰ, thank you.